ਇਸ ਵੇਲੇ ਖੜੇ ਹਾਂ ਜੋ ਭਾਈ ਬਖਤੌਰ ਦੇ ਵਿੱਚ ਚਿੱਟੇ ਵਾਲਿਆਂ ਨੇ ਜਿਹੜਾ ਕਾਤਲਾਨਾ ਹਮਲਾ ਕੀਤਾ, ਲੱਤਾਂ ਤੋੜੀਆਂ ਸਾਡੇ ਫੌਜੀ ਭਰਾ ਦੀਆਂ। ਅਸੀਂ ਵੀ ਸਾਰੇ ਫੌਜੀ ਭਰਾ ਖੜੇ ਆ। ਤਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਭਗਵੰਤ ਮਾਨ ਨੂੰ, ਜਾਂ ਤਾਂ ਉਹਨਾਂ ਨੂੰ ਅਸਤੀਫਾ ਦੇ ਕੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ ਚਾਹੀਦਾ ਜੇਕਰ ਇਹਨਾਂ ਦੇ ਵੱਸ ਦੀ ਗੱਲ ਨਹੀਂ ਆ ਤਾਂ। ਤੇ ਦੂਸਰੀ ਲੱਖ ਦੀਆਂ ਲਾਹਨਤਾਂ ਪਾਉਣਾ ਚਾਹੁੰਦਾ ਮੈਂ ਇਹੋ ਜਿਹੇ SHO ਨੂੰ, ਜਿਹੜੇ ਇੱਕ ਬੰਦੇ ਨੇ ਇਹ ਮੁੱਦਾ ਚੁੱਕਿਆ ਲਖਵਿੰਦਰ ਸਿੰਘ ਨੇ, ਤੇ ਉਹਨੂੰ ਵੀ ਧਮਕੀਆਂ ਦਿੰਦਾ ਜਾ ਕੇ। ਤੇ ਮੈਂ ਆਪਣੇ ਪੇਜ ਦੇ ਉੱਪਰ ਉਹ ਵੀ ਪੋਸਟ ਸ਼ੇਅਰ ਕੀਤੀ ਆ, ਦੋਨੋਂ ਪੋਸਟਾਂ ਸ਼ੇਅਰ ਕੀਤੀਆਂ। ਤੇ ਆਹ ਤੁਸੀਂ ਭਰਾ ਦੀਆਂ ਜਿਹੜੀਆਂ ਲੱਤਾਂ ਦੇਖ ਸਕਦੇ ਹੋ ਟੁੱਟੀਆਂ, ਤੇ ਆਹ ਬੈੱਡ ਦੇ ਉੱਪਰ ਪਿਆ ਸਾਡਾ ਫੌਜੀ ਭਰਾ, ਜਿਹੜਾ ਕਿ ਨਸ਼ਿਆਂ ਵਿਰੁੱਧ ਲੜ ਰਿਹਾ, ਇੱਕ ਸਮਾਜ ਨੂੰ ਚੰਗੀ ਸੇਧ ਦੇ ਰਿਹਾ। ਤੇ ਇਹਦਾ ਮਤਲਬ ਜਿਹੜੀ ਸਮਾਜ ਨੂੰ ਸੇਧ ਦੇਣਾ, ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਣਾ, ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਮੈਂ ਰੰਗਲਾ ਪੰਜਾਬ ਬਣਾਉਣਾ, ਉਹ ਰੰਗਲਾ ਪੰਜਾਬ ਬਣਾਉਣਾ ਇਹਨੂੰ ਇੰਨਾ ਮਹਿੰਗਾ ਪਿਆ ਕਿ ਇਹਦੀਆਂ ਲੱਤਾਂ ਤੇ ਇਹਨੂੰ ਖੜਨਾ ਬੰਦ ਕਰਤਾ। ਤੇ ਉੱਪਰੋਂ ਜਿਹੜਾ ਹੈਗਾ ਮਨੀਸ਼ ਜਿਹੜਾ SHO ਆ, ਉਹ ਉਹਨੂੰ ਧਮਕੀਆਂ ਦੇ ਰਿਹਾ ਕਿ ਤੂੰ ਕੀ ਕਰਦਾ, ਤੇਰੇ ਤੇ ਵੀ ਪਰਚਾ ਪਾਵਾਂਗੇ। ਸ਼ਰਮ ਆਉਣੀ ਚਾਹੀਦੀ ਆ। ਪਹਿਲਾਂ ਇਹੀ ਜਿਹੜਾ ਫੌਜੀ ਹਮਲਾ ਹੋਇਆ ਸੀ, ਫੌਜੀਆਂ ਤੇ ਹਮਲਾ ਹੋਇਆ ਸੀ ਪਟਿਆਲੇ ਦੇ ਵਿੱਚ, ਉੱਥੇ ਜਿਹੜੀ ਪੁਲਿਸ ਦੀ ਇੰਨੀ ਕਿਰਕਰੀ ਹੋਈ ਸੀ, ਤੇ ਅੱਜ ਫੇਰ ਉਹੀ ਜਿਹੜਾ ਹੈਗਾ ਵਰਤਾਰਾ ਫੇਰ ਹੈ। ਤੇ ਇਹਦਾ ਮਤਲਬ ਇਹ ਰੰਗਲਾ ਪੰਜਾਬ ਨਹੀਂ, ਇਹ ਨਸ਼ਿਆਂ ਦਾ ਪੰਜਾਬ ਬਣਾਉਣਾ ਚਾਹੁੰਦੇ ਆ, ਨਸ਼ਿਆਂ ਦਾ ਦਰਿਆ ਵਗਾਉਣਾ ਚਾਹੁੰਦੇ ਆ, ਤੇ ਜਾਂ ਫਿਰ ਅੱਸੀ ਤੋਂ ਲੈ ਕੇ ਨੱਬੇ ਵਾਲੇ ਦਹਾਕੇ ਦੇ ਵਿੱਚ ਦੁਬਾਰੇ ਲਿਜਾਉਣਾ ਚਾਹੁੰਦੇ ਆ ਪੰਜਾਬ ਨੂੰ। ਅਸੀਂ ਇੱਕ ਬਦਲਾਅ ਲਿਆਂਦਾ ਸੀਗਾ ਆਮ ਆਦਮੀ ਪਾਰਟੀ ਦਾ, ਤੇ ਇਹ ਪੰਜਾਬ ਜਾ ਕਿੱਧਰ ਨੂੰ ਰਿਹਾ? ਮੈਂ ਇੱਥੇ ਅਕਾਲੀ ਨਹੀਂ, ਕਾਂਗਰਸੀ ਨਹੀਂ, ਬੀਜੇਪੀ ਵਾਲਾ ਨਹੀਂ, ਕੋਈ ਆਮ ਆਦਮੀ ਪਾਰਟੀ ਵਾਲਾ ਨਹੀਂ। ਮੈਂ ਇੱਕ ਫੌਜੀ ਭਰਾ ਦੇ ਨਾਲ ਖੜਾ ਤੇ ਸਾਰੇ ਫੌਜੀ ਆ ਜਿਹੜੇ ਫੌਜੀ ਭਰਾ ਦੇ ਨਾਲ ਖੜੇ ਆ। ਜੇਕਰ ਇਹਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਉੱਥੋਂ ਤੱਕ ਵੀ ਧਰਨੇ ਮੁਜ਼ਾਹਰੇ ਕਰਾਂਗੇ, ਅਸੀਂ ਇੱਥੋਂ ਤੱਕ ਵੀ ਮੰਗ ਕਰਾਂਗੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ। ਨਹੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਚਿੱਟਾ ਤੁਸੀਂ ਕਹਿੰਦੇ ਹੋ ਅਸੀਂ ਇਕੱਤੀ ਤਰੀਕ ਤੱਕ ਬੰਦ ਕਰਤਾ, ਤੇ ਚਿੱਟੇ ਵਾਲੇ ਤਾਂ ਹਜੇ ਵੀ ਆ ਫਿਰਦੇ ਆ। ਤੇ ਜਿਹੜੇ ਤੁਸੀਂ ਬੇਗੁਨਾਹ ਹੋਣਗੇ ਅੱਧੇ ਤੁਸੀਂ ਉਹ ਅੰਦਰ ਤੁੰਨਦੇ ਹੋਣਗੇ, ਜਿਵੇਂ ਕਿ ਗੋਨਿਆਣੇ ਵਾਲਾ ਜਿਹੜਾ ਕਿ ਇੱਕ ਮਾਸਟਰ ਨੂੰ ਜਿਹੜਾ ਕਿ ਪੁਲਿਸ ਕਸਟਡੀ ਦੇ ਵਿੱਚ ਜਿਹੜੀ ਉਹਦੀ ਮੌਤ ਹੋਈ ਆ। ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਭਰਾਵੋ, ਜਾਗੋ, ਉੱਠ ਖੜੋ ਯਾਰ। ਉਦੋਂ ਉੱਠੋਗੇ ਜਦੋਂ ਅੱਗ ਤੁਹਾਡੇ ਘਰਾਂ ਤੱਕ ਪਹੁੰਚ ਗਈ। ਅੱਜ ਸਾਡੇ ਫੌਜੀ ਭਰਾ ਦੇ ਇਹਦੇ ਘਰ ਤੱਕ ਆਈ ਆ। ਇਹ ਵੀ ਜਿਹੜਾ ਹੈਗਾ ਆਪਣੇ ਪਿੰਡ ਦਾ ਭਲਾ ਕਰਨ ਖਾਤਰ, ਜਵਾਕਾਂ ਨੂੰ ਨਸ਼ੇ ਤੋਂ ਬਚਾਉਣ ਖਾਤਰ ਜਿਹੜਾ ਲੜ ਰਿਹਾ ਸੀਗਾ, ਤੇ ਅੱਜ ਇਹੀ ਖੁਦ ਬੈੱਡ ਦੇ ਉੱਪਰ ਪਿਆ, ਅੱਗੇ ਕੀ ਲੜੂਗਾ? ਮੈਂ ਫੇਰ ਇਹੀ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਪਿੱਛੇ ਜਿਹੜਾ ਆਹ ਸੰਦੂਰ ਆਪਰੇਸ਼ਨ ਚੱਲਿਆ, ਜਦੋਂ ਇਹ ਲੜਾਈ ਲੱਗੀ ਆ, ਉਦੋਂ ਤੁਸੀਂ ਫੌਜੀਆਂ ਨੂੰ ਵਾਹ ਵਾਹ ਕਰਦੇ ਸੀਗੇ, ਤੇ ਅੱਜ ਆਹ ਹਾਲਾਤ ਹੈ ਚਿੱਟੇ ਵਾਲਿਆਂ ਦੇ ਕੀਤੇ ਹੋਏ। ਤੇ ਜੇਕਰ ਸਾਡੀ ਸਰਕਾਰ ਤੇ ਸਾਡਾ ਜਿਹੜਾ ਉਹ SHO ਜਿਹੜਾ ਦੂਜੇ ਮੁੰਡੇ ਨੂੰ ਕਹਿ ਰਿਹਾ, ਜੇ ਇਹ ਆਪਦੀ ਡਿਊਟੀ ਸਹੀ ਕਰਦੇ ਹੁੰਦੇ ਤੇ ਅੱਜ ਸਾਡਾ ਭਰਾ ਉੱਥੇ ਆਪਣੇ ਜਿਹੜੇ ਜਵਾਕ ਹੈ ਉਹਨਾਂ ਨੂੰ ਟ੍ਰੇਨਿੰਗ ਦੇ ਰਿਹਾ ਹੁੰਦਾ, ਅੱਜ ਬੈੱਡ ਤੇ ਨਾ ਪਿਆ ਹੁੰਦਾ। ਪਰ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਪੁਲਿਸ ਦੇ ਅਫਸਰਾਂ ਨੂੰ, ਸਾਡੇ ਜਿਹੜੀ ਪੁਲਿਸ ਦੇ ਜਿੰਨੇ SHO ਆ ਉਹਨਾਂ ਨੂੰ, ਜਿਨ੍ਹਾਂ ਦੇ ਹਲਕਿਆਂ ਦੇ ਵਿੱਚ ਚਿੱਟਾ ਵਿਕਦਾ ਸ਼ਰੇਆਮ, ਜਿਹੜੇ ਕਹਿੰਦੇ ਅਸੀਂ ਵੀਹ ਵੀਹ ਹਜ਼ਾਰ ਦੇ ਕੇ ਪੁਲਿਸ ਨੂੰ ਆਏ ਆ, ਸਾਡਾ ਜਿਹੜਾ ਕੁਝ ਕਰਨਾ ਕਰ ਲਓ।
ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ, ਮੈਂ ਕਹਿੰਦਾ ਪੰਜ ਸੱਤ ਪਰਸੈਂਟ, ਦਸ ਪਰਸੈਂਟ ਜਿਹੜੇ ਚੰਗੇ ਪੁਲਿਸ ਵਾਲੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਇਹ ਸ਼ਰਮ ਮਹਿਸੂਸ ਕਰਾਉਂਦੇ ਆ ਜਿਹੜੇ ਇਹੋ ਜਿਹੇ SHO ਆ, ਜਿਹੜੇ ਇਹੋ ਜਿਹੀ ਪੁਲਿਸ ਆ ਸਾਡੀ। ਤੇ ਮੈਂ ਵੀਡੀਓ ਸ਼ਾਇਦ ਲੰਬੀ ਹੋ ਰਹੀ ਹੋਊਗੀ, ਮੈਂ ਇਹੀ ਬੇਨਤੀ ਕਰਦਾ ਫੇਰ, ਸਾਨੂੰ ਉਹਨਾਂ ਗੱਲਾਂ ਲਈ ਮਜਬੂਰ ਨਾ ਕਰੋ ਕਿ ਅਸੀਂ ਧਰਨੇ ਮੁਜ਼ਾਹਰਿਆਂ ਤੇ ਉਤਰ ਗਏ। ਫੇਰ ਜਿਹੜੀ ਆ ਸਾਡੀ ਸਰਕਾਰ ਕਹਿ ਦਿੰਦੀ ਆ ਕਿ ਜੀ ਇਹ ਧਰਨੇ ਮੁਜ਼ਾਹਰੇ ਕਰਦੇ ਆ, ਤਾਂ ਧਰਨੇ ਮੁਜ਼ਾਹਰੇ ਕਰਨ ਯੋਗ ਹੀ ਆ। ਤੇ ਆਹ ਤੁਸੀਂ ਆਪ ਦੇਖ ਸਕਦੇ ਹੋ, ਜੇਕਰ ਪੁਲਿਸ ਨੇ ਡਿਊਟੀ ਸਹੀ ਕੀਤੀ ਹੁੰਦੀ ਤਾਂ ਅੱਜ ਸਾਡਾ ਭਰਾ ਆਪਣੀਆਂ ਲੱਤਾਂ ਤੇ ਸਾਡੇ ਵਿੱਚ ਖੜਾ ਹੁੰਦਾ। ਧੰਨਵਾਦ ਸਾਰਿਆਂ ਦਾ।